ਨੌਜਵਾਨ ਸਰਪੰਚ ਦੇ ਸੁਸਾਈਡ ਦਾ ਮਾਮਲਾ, ਆਖਰਕਾਰ ਇਸ ਕੇਸ ਵਿੱਚ ਕੌਣ ਹੈ ਕਸੂਰਵਾਰ? ਆਮ ਆਦਮੀ ਪਾਰਟੀ ਦੇ ਵਿਧਾਇਕ PA ਨੇ ਕਦੋਂ ਤੇ ਕਿਸ ਗੱਲ ਕਰਕੇ ਦਿੱਤੀਆਂ ਸੀ ਧਮਕੀਆਂ? ਮ੍ਰਿਤਕ ਸਰਪੰਚ ਜਸ਼ਨ ਦੇ ਪਿਤਾ ਨੇ ਲਗਾਏ ਨੇ ਗੰਭੀਰ ਦੋਸ਼। ਆਪ MLA fauja singh sarari ਦਾ ਇਸ ਮਾਮਲੇ ਉੱਤੇ ਕੀ ਕਹਿਣਾ? ਕੀ ਨੌਜਵਾਨ ਸਰਪੰਚ ਜਸ਼ਨ ਸਿਆਸਤ ਦੀ ਚੜਿਆ ਭੇਟ? ਜਸ਼ਨ ਦੇ ਕੇਸ ਵਿੱਚ ਬਣ ਚੁੱਕੀ ਹੈ ਇਨਸਾਫ ਏ ਜਸ਼ਨ ਕਮੇਟੀ। ਜ਼ਿਲ੍ਹਾ ਫਿਰੋਜ਼ਪੁਰ ਦਾ ਪਿੰਡ Tarida, ਜਿੱਥੋਂ ਦਾ ਨੌਜਵਾਨ ਸਰਪੰਚ 23 ਸਾਲਾ jashanpreet bawa, ਜਿਸ ਦਾ ਸੁਸਾਈਡ ਦਾ ਮਾਮਲਾ ਸਾਹਮਣੇ ਆਉਂਦਾ ਹੈ 1 ਜੂਨ ਨੂੰ। ਇਹ ਮਾਮਲਾ 1 ਜੂਨ ਨੂੰ ਇੰਨਾ ਜ਼ਿਆਦਾ ਭਖਦਾ ਹੈ ਕਿ ਮੌਕੇ ਦੇ ਉੱਤੇ ਆਮ ਆਦਮੀ ਪਾਰਟੀ ਦੇ ਸਥਾਨਕ ਵਿਧਾਇਕ ਹਲਕਾ ਗੁਰੂ ਹਰਸਹਾਇ ਤੋਂ fauja singh sarari ਮੌਕੇ ਤੇ ਪਹੁੰਚਦੇ ਨੇ ਔਰ ਇਸ ਦੇ ਨਾਲ ਹੀ ਉੱਥੋਂ ਦਾ ਸਥਾਨਕ ਜ਼ਿਲ੍ਹਾ ਪੁਲਿਸ ਪ੍ਰਸ਼ਾਸਨ ਦੇ ਵੱਡੇ ਵੱਡੇ ਅਧਿਕਾਰੀ ਤੇ ਵੱਡੀ ਗਿਣਤੀ ਦੇ ਵਿੱਚ ਪੁਲਿਸ ਨਫਰੀ ਆ ਜਿਹੜੀ ਉੱਥੇ ਤਾਇਨਾਤ ਕਰ ਦਿੱਤੀ ਜਾਂਦੀ ਹੈ। ਇੱਕ ਬੰਦ ਕਮਰਾ, ਉਸ ਦਿਨ ਮੀਟਿੰਗ ਵੀ ਹੋਈ ਪਰਿਵਾਰਕ ਮੈਂਬਰਾਂ ਨਾਲ। ਉਸ ਮੀਟਿੰਗ ਦੇ ਵਿੱਚ ਕੀ ਹੋਇਆ, ਇਹ ਜਸ਼ਨ ਦੇ ਪਿਤਾ ਦੀ ਜ਼ੁਬਾਨੀ ਜੋ ਗੱਲਾਂ ਸਾਹਮਣੇ ਆਈਆਂ ਨੇ ਉਸ ਦਾ ਜ਼ਿਕਰ ਕਰਾਂਗੇ। ਇਸ ਖਾਸ ਰਿਪੋਰਟ ਵਿੱਚ ਇਸ ਮਾਮਲੇ ਦੇ ਹਰ ਪਹਿਲੂ ਦੇ ਉੱਤੇ ਅਸੀਂ ਗੱਲ ਕਰਨ ਦੀ ਕੋਸ਼ਿਸ਼ ਕਰਾਂਗੇ। ਦਰਅਸਲ 3-4 ਦਿਨ ਬੀਤਣ ਦੇ ਬਾਵਜੂਦ ਇਸ ਮਾਮਲੇ ਵਿੱਚ ਹਾਲੇ ਤੱਕ ਕਿਸੇ ਵੀ ਵਿਅਕਤੀ ਦੇ ਉੱਤੇ FIR ਦਰਜ ਨਹੀਂ ਹੋਈ। ਆਮ ਆਦਮੀ ਪਾਰਟੀ ਦੇ ਵਿਧਾਇਕ ਨੇ ਗੰਭੀਰ ਦੋਸ਼ ਲੱਗਣ ਤੋਂ ਬਾਅਦ ਜਿਹੜਾ ਕਿ ਉਸ ਦੇ PA ਨੇ ਚੰਨ ਚਾੜ੍ਹੇ ਨੇ, ਉਸ ਤੋਂ ਬਾਅਦ ਆਪਣਾ ਸਪਸ਼ਟੀਕਰਨ ਵੀ ਦਿੱਤਾ, ਉਹ ਵੀ ਤੁਹਾਡੇ ਨਾਲ ਸਾਂਝਾ ਕਰਾਂਗੇ। ਪਰ ਸ਼ੁਰੂਆਤ ਕਰਦੇ ਹਾਂ 1 ਜੂਨ ਤੋਂ, ਜਦੋਂ ਇਹ ਮਾਮਲਾ ਭਖਦਾ ਹੈ ਔਰ ਇਸ ਦਾ ਸਿੱਧਾ ਸਬੰਧ ਸਰਪੰਚੀ ਇਲੈਕਸ਼ਨ ਵੱਲ ਨੂੰ ਜਾਂਦਾ ਹੈ, ਕਿਉਂਕਿ 13 ਲੱਖ ਰੁਪਈਆ ਸਰਪੰਚੀ ਲੈਣ ਦਾ ਜਿਹੜਾ ਉਹ ਭੁਗਤਾਨ ਕੀਤਾ ਜਸ਼ਨ ਨੇ। ਔਰ ਇਹ ਕੀ ਮਜਬੂਰੀ ਸੀ, ਕਿਉਂਕਿ ਗੱਲਾਂ ਹੋ ਰਹੀਆਂ ਨੇ ਜਦੋਂ ਦੀਆਂ ਪਤਾ ਲੱਗੀਆਂ ਕਿ ਜਸ਼ਨ ਨੂੰ ਅਜਿਹਾ ਸ਼ੌਂਕ ਕਿਉਂ ਚੜਿਆ ਸੀ, ਉਸਨੇ ਪੈਸੇ ਦੇ ਕੇ ਸਰਪੰਚੀ ਕਿਉਂ ਲਈ, ਇਹ ਕਿਉਂ ਕੀਤਾ ਗਿਆ। ਉਸ ਦੇ ਪਿਤਾ ਦੱਸਦੇ ਨੇ ਕਿ ਜਦੋਂ ਆਮ ਆਦਮੀ ਪਾਰਟੀ ਦੇ ਨਾਲ ਪਿਛਲੇ 3 ਸਾਲ ਤੋਂ ਕੰਮ ਕਰ ਰਿਹਾ ਸੀ ਔਰ ਉਸ ਨੂੰ ਭਰੋਸਾ ਵੀ ਦਿੱਤਾ ਗਿਆ ਸੀ ਕਿ ਨੌਜਵਾਨਾਂ ਨੂੰ ਮੌਕੇ ਦਿੱਤੇ ਜਾਣਗੇ ਪਿੰਡਾਂ ਦੇ ਵਿੱਚ, ਪਰ ਇਹ ਨਹੀਂ ਸੀ ਪਤਾ ਉਹ ਇਹ ਮੌਕਾ ਉਸ ਨੂੰ ਪੈਸੇ ਦੇ ਕੇ ਹੀ ਮਿਲਣਾ ਸੀ। ਤਾਂ ਉਸ ਦੀ ਫਿਰ ਮਜਬੂਰੀ ਬਣ ਜਾਂਦੀ ਹੈ ਉਸ ਦੇ ਪਿਤਾ ਦੇ ਮੁਤਾਬਕ ਕਿ ਪਿੰਡ ਦੇ ਵਿੱਚ ਬੇਇੱਜ਼ਤੀ ਨਾ ਹੋ ਜਾਵੇ। ਜਸ਼ਨ ਨੇ ਇਸ ਨੂੰ ਬੇਇੱਜ਼ਤੀ ਦਾ ਸਵਾਲ ਬਣਾਇਆ ਔਰ ਅੜੀ ਦੇ ਉੱਤੇ ਆਈ ਜਦੋਂ ਸਰਪੰਚੀ ਦੀ ਗੱਲ, ਕੋਈ ਹੋਰ ਧਿਰ ਸੀ, ਉਹਨਾਂ ਦੇ ਕੋਲ ਵੀ ਸੌਦਾ ਹੋ ਚੁੱਕਾ ਸੀ ਕਿ 10 ਤੋਂ 12 ਲੱਖ ਰੁਪਈਆ ਜੇਕਰ ਉਹ ਲਾਉਣ ਨੂੰ ਤਿਆਰ ਨੇ, ਤਾਂ ਫਿਰ ਜਸ਼ਨ ਨੇ ਕਿਹਾ ਕਿ ਜੇ ਪੈਸੇ ਨਾਲ ਹੀ ਸਰਪੰਚੀ ਲੈਣੀ ਹੈ ਤਾਂ ਪੈਸੇ ਦੇਣ ਨੂੰ ਤਿਆਰ ਹਾਂ। ਤੇ ਉਸਦੇ ਪਿਤਾ ਦੱਸਦੇ ਨੇ ਕਿ ਮਜਬੂਰੀ ਦੇ ਵਿੱਚ ਫਿਰ ਅਸੀਂ ਆਪਣੇ ਗਹਿਣਾ ਗੱਟਾ ਧਰ ਕੇ, ਰਿਸ਼ਤੇਦਾਰਾਂ ਤੋਂ ਫੜ ਕੇ, ਹੋਰਨਾਂ ਥਾਵਾਂ ਤੋਂ ਫੜ ਕੇ ਪੈਸਿਆਂ ਦਾ ਇੰਤਜ਼ਾਮ ਕੀਤਾ ਤੇ 10 ਲੱਖ ਰੁਪਈਆ ਸਰਪੰਚੀ ਦੇ ਵੇਲੇ ਆਮ ਆਦਮੀ ਪਾਰਟੀ ਦੇ ਵਿਧਾਇਕ PA Ladi ਨੂੰ ਦਿੱਤਾ। ਜਿਸ ਤੋਂ ਬਾਅਦ ਜਦੋਂ ਸਰਪੰਚੀ ਦਾ ਸਰਟੀਫਿਕੇਟ ਮਿਲਣਾ ਸੀ ਤੇ 3 ਲੱਖ ਰੁਪਈਆ ਸਾਨੂੰ ਉਦੋਂ ਭੁਗਤਾਨ ਕਰਨਾ ਪਿਆ, ਕਿਉਂਕਿ ਸਰਟੀਫਿਕੇਟ ਸਾਨੂੰ ਮਿਲ ਨਹੀਂ ਸੀ ਰਿਹਾ। ਇੱਕ ਮਹੀਨਾ ਬੀਤ ਚੁੱਕਾ ਸੀ ਸਰਪੰਚੀ ਦੇ ਇਲੈਕਸ਼ਨ ਤੋਂ ਬਾਅਦ ਵੀ। ਹਾਲਾਂਕਿ ਜਦੋਂ ਸਰਪੰਚੀ ਦੀ ਜਾਂ ਪੰਚੀ ਦੀ ਗਿਣਤੀ ਹੋ ਜਾਂਦੀ ਹੈ ਵੋਟਾਂ ਦੀ ਤੇ ਮੈਂਬਰ ਪੰਚਾਇਤ ਨੂੰ ਨਾਲ ਦੇ ਨਾਲ ਆ ਜਿਹੜਾ ਸਰਟੀਫਿਕੇਟ ਮਿਲ ਜਾਂਦਾ ਹੈ, ਸਰਪੰਚ ਨੂੰ ਵੀ ਜਿਹੜਾ ਸਰਟੀਫਿਕੇਟ ਮਿਲ ਜਾਂਦਾ, ਜਿਹੜਾ ਕਿ ਜੇਤੂ ਉਮੀਦਵਾਰ ਹੁੰਦਾ ਹੈ। ਪਰ ਕੀ ਸਰਪੰਚ ਦਾ ਸ਼ਨਾਖਤੀ ਕਾਰਡ ਜਿਹੜਾ ਬਣਦਾ ਸੀ, ਉਹ ਨਹੀਂ ਸੀ ਮਿਲ ਰਿਹਾ? ਇਸ ਤਰ੍ਹਾਂ ਦੇ ਸਵਾਲ ਕਿ 13 ਲੱਖ ਉਦੋਂ ਦਿੱਤਾ, ਗੱਲ ਇੱਥੇ ਨਹੀਂ ਮੁੱਕੀ। ਆਮ ਆਦਮੀ ਪਾਰਟੀ ਦੇ ਵਿਧਾਇਕ ਉੱਤੇ ਦੋਸ਼ ਲਾਉਂਦਿਆਂ ਹੋਇਆਂ ਹੁਣ ਜਿਹੜੀ ਇੰਟਰਵਿਊ ਦੇ ਵਿੱਚ ਜ਼ਿਕਰ ਕੀਤਾ ਗਿਆ, ਉਹ ਆਵਾਜ਼ ਏ ਪੰਜਾਬ ਚੈਨਲ ਤੇ ਗੁਰੂ ਹਰਸਹਾਏ ਲਾਈਵ ਚੈਨਲ ਦਾ ਇੱਕ ਸਾਂਝਾ ਇੰਟਰਵਿਊ ਹੈ, ਜੋ ਕਿ ਜਸ਼ਨ ਦੇ ਪਿਤਾ ਨੇ 3 ਤੋਂ 4 ਦਿਨ ਬੀਤਣ ਤੋਂ ਬਾਅਦ ਇਹ ਇੰਟਰਵਿਊ ਦਿੱਤਾ ਔਰ ਇਸ ਇੰਟਰਵਿਊ ਦੇ ਵਿੱਚ ਕਾਫੀ ਗੰਭੀਰ ਦੋਸ਼ ਲਾਏ ਗਏ ਨੇ ਆਮ ਆਦਮੀ ਪਾਰਟੀ ਦੇ ਵਿਧਾਇਕ fauja singh sarari ਦੇ PA ਲਾਡੀ ਦੇ ਉੱਤੇ ਕਿ ਜਦੋਂ ਅਖੀਰਲਾ ਸਮਾਂ ਸੀ 1 ਤਰੀਕ, ਉਸ ਤੋਂ ਪਹਿਲਾਂ 31 ਮਈ ਨੂੰ ਯਾਨੀ ਕਿ ਉਸ ਨੂੰ ਧਮਕੀਆਂ ਮਿਲਦੀਆਂ ਨੇ ਫੋਨ ਦੇ ਉੱਤੇ, ਜਿਹੜਾ ਕਿ ਜਸ਼ਨ ਨੇ ਖੁਦ ਆਪਣੇ ਪਿਤਾ ਨੂੰ ਘਰੇ ਆ ਕੇ ਦੱਸਿਆ ਸੀ ਕਿ ਮੈਨੂੰ PA ਲਾਡੀ ਦਾ ਫੋਨ ਆਇਆ ਔਰ ਉਹ ਮੈਨੂੰ ਧਮਕੀਆਂ ਦੇ ਰਿਹਾ ਕਿ ਤੁਸੀਂ ਜੇਕਰ ਜ਼ਮੀਨ ਦੀ ਬੋਲੀ ਕਰਵਾਉਣੀ ਹੈ ਤਾਂ ਉਹ ਸਰਪੰਚ ਪੰਚਾਇਤ ਦੇ ਹੱਥ ਹੁੰਦਾ, ਔਰ ਜੇ ਬੋਲੀ ਛੇਤੀ ਕਰਵਾਉਣੀ ਹੈ, ਕਿਉਂਕਿ ਪਿੰਡ ਵਾਲਿਆਂ ਦਾ ਦਬਾਅ ਸੀ ਕਿ ਬੋਲੀ ਕਰਾਈ ਜਾਵੇ, ਕਿਉਂਕਿ ਝੋਨੇ ਦੀ ਅੱਗੇ ਫਸਲ ਦੀ ਲਵਾਈ ਸ਼ੁਰੂ ਹੋਣੀ ਸੀ, ਸੀਜ਼ਨ ਸ਼ੁਰੂ ਹੋ ਰਿਹਾ, ਤਾਂ ਇਸ ਕਰਕੇ ਉਹਨਾਂ ਦੇ ਉੱਤੇ ਦਬਾਅ ਸੀ। ਇਹ ਜਸ਼ਨ ਦੱਸ ਰਿਹਾ ਆਪਣੇ ਪਿਤਾ ਨੂੰ ਕਿ ਮੈਨੂੰ ਲਾਡੀ ਦਾ ਫੋਨ ਆਇਆ, ਆਮ ਆਦਮੀ ਪਾਰਟੀ ਦੇ ਵਿਧਾਇਕ PA ਦਾ ਫੋਨ ਆਇਆ ਕਿ ਜਲਦੀ ਜੇਕਰ ਬੋਲੀ ਕਰਾਉਣੀ ਹੈ ਤਾਂ ਤੁਸੀਂ 4 ਤੋਂ 5 ਲੱਖ ਦਾ ਇੰਤਜ਼ਾਮ ਕਰਕੇ ਰੱਖੋ। ਔਰ ਉਸਦੇ ਪਿਤਾ ਦਾ ਉਸ ਇੰਟਰਵਿਊ 'ਚ ਕਹਿਣਾ ਹੈ ਕਿ ਸਾਡੇ ਕੋਲ ਇੰਨੀ ਗੁੰਜਾਇਸ਼ ਨਹੀਂ ਸੀ, ਅਸੀਂ ਤਾਂ ਪਹਿਲਾਂ ਹੀ ਪੈਸੇ ਦੇ ਚੁੱਕੇ ਸੀ ਔਰ ਪਿੰਡ ਦੇ ਕੰਮ ਵੀ ਰੁਕੇ ਪਏ ਸੀ, ਸਾਡੇ ਤੇ ਲੋਕਾਂ ਦਾ ਬੜਾ ਦਬਾਅ ਸੀ ਕਿ ਕੰਮ ਜਲਦੀ ਕਿਉਂ ਨਹੀਂ ਹੋ ਰਹੇ। ਔਰ ਇਹ ਕੀ ਸੀ ਪਤਾ ਕਿ ਸਰਪੰਚ ਦੇ ਹੱਥ ਤਾਂ ਕੁਝ ਨਹੀਂ ਸੀ, ਕਿਉਂਕਿ ਮੈਂਬਰ ਪੰਚਾਇਤ ਨੇ ਜਿਹੜੇ ਉਹ ਇੱਕ ਆਡੀਓ ਵੀ ਵਾਇਰਲ ਹੋ ਰਹੀ ਹੈ ਜਿਸ ਦੇ ਵਿੱਚ ਸਾਫ਼ ਸਪਸ਼ਟ ਨਜ਼ਰ ਆ ਰਿਹਾ ਹੈ ਕਿ ਮੈਂਬਰ ਪੰਚਾਇਤ jashan sarpanch ਦੇ ਨਾਲ ਨਹੀਂ ਸੀ ਚੱਲ ਰਹੇ ਔਰ ਜਸ਼ਨ ਲਾਡੀ PA ਨੂੰ ਉਸ ਆਡੀਓ ਦੇ ਵਿੱਚ ਕਹਿੰਦਾ ਦਿਖਾਈ ਦੇ ਰਿਹਾ, ਨਜ਼ਰ ਆ ਰਿਹਾ ਕਿ ਤੁਹਾਡੇ ਕਹਿਣ ਉੱਤੇ, ਤੁਹਾਡੇ ਕੋਲ ਪਾਵਰ ਹੈ, ਜੇਕਰ ਤੁਸੀਂ ਕਹੋਗੇ ਤੇ ਮੈਂਬਰ ਪੰਚਾਇਤ ਮੇਰੇ ਨਾਲ ਤੁਰ ਪੈਣਗੇ, ਕੰਮ ਨੇਪਰੇ ਚੜ ਜਾਣਗੇ। ਪਰ ਇਸ ਤਰ੍ਹਾਂ ਨਹੀਂ ਸੀ ਹੋਇਆ। ਉਹ ਕਹਿੰਦੇ ਕੋਈ ਗੱਲ ਨਹੀਂ, ਉਹ ਵੱਖਰਾ ਮਸਲਾ ਹੈ। ਔਰ PA ਲਾਡੀ ਨੇ ਦੇ ਜਿਹੜੇ ਦੋਸ਼ ਲੱਗੇ ਨੇ ਉਸ ਦੀ ਪੁਸ਼ਟੀ ਉਹਨਾਂ ਆਡੀਓਜ਼ ਦੇ ਵਿੱਚ ਵੀ ਹੋ ਰਹੀ ਹੈ, ਜੋ ਕਿ ਕੁਝ ਚੈਨਲਾਂ ਦੇ ਉੱਤੇ ਉਹ ਨਸ਼ਰ ਵੀ ਹੋ ਚੁੱਕੀ ਹੈ। ਔਰ ਇੱਥੇ ਰਹੀ ਗੱਲ ਹੁਣ ਜਦੋਂ 2 ਲੱਖ ਰੁਪਈਏ ਦੇ ਵਿੱਚ ਗੱਲ ਤੈਅ ਹੋਈ ਕਿ ਚਲੋ ਬੋਲੀ ਕਰਵਾ ਦਿੰਨੇ ਆ ਤੇ 2 ਲੱਖ ਰੁਪਈਆ ਲੈ ਕੇ ਪਹੁੰਚੋ, ਇਹ 2 ਲੱਖ ਰੁਪਈਆ ਜਸ਼ਨ ਜਿਹੜਾ ਆ ਉਹ PA ਲਾਡੀ ਨੂੰ ਦੇ ਕੇ ਆਉਂਦਾ ਹੈ। ਇਹ ਉਸ ਦੇ ਪਿਤਾ ਨੇ ਗੱਲ ਇੰਟਰਵਿਊ ਦੇ ਵਿੱਚ ਆਖੀ ਹੈ ਕਿ ਅਸੀਂ ਇੰਤਜ਼ਾਮ ਕੀਤਾ ਪੈਸਿਆਂ ਦਾ, 4-5 ਲੱਖ ਤਾਂ ਨਹੀਂ ਸੀ, 2 ਲੱਖ ਰੁਪਈਆ ਆਮ ਆਦਮੀ ਪਾਰਟੀ ਦੇ ਵਿਧਾਇਕ ਦੇ PA ਨੂੰ ਦਿੱਤੇ ਕਿ ਬੋਲੀ ਹੁਣ ਹੋ ਜਾਏਗੀ। ਇਸ ਤਰ੍ਹਾਂ ਲਗਾਤਾਰ ਪੈਸਿਆਂ ਦੀ ਮੰਗ ਦੇ ਚੱਲਦਿਆਂ ਵੀ ਕਿਤੇ ਨਾ ਕਿਤੇ ਪਰੇਸ਼ਾਨ ਸੀ। ਔਰ ਉਸ ਦੇ ਪਿਤਾ ਦੱਸਦੇ ਨੇ ਕਿ ਜਦੋਂ ਸੈਕਟਰੀ ਵੱਲੋਂ ਵੀ ਤੰਗ ਕੀਤਾ ਜਾ ਰਿਹਾ ਸੀ, ਇਹ ਵੀ ਕਿਹਾ ਜਾ ਰਿਹਾ ਸੀ, ਕਿਉਂਕਿ ਸੈਕਟਰੀ ਵੀ ਸਾਡੇ ਘਰ ਆਉਂਦਾ, ਕਹਿੰਦਾ ਕਿ ਤੁਸੀਂ ਲਾਡੀ PA ਨੂੰ ਖੁਸ਼ ਕਰਕੇ ਰੱਖੋ, ਤੁਹਾਡੇ ਤਾਂ ਕੰਮ ਹੋਣਗੇ। ਖੁਸ਼ ਕਰਨ ਦਾ ਮਤਲਬ ਕੀ ਸੀ ਔਰ ਲਾਡੀ ਪਾਵਰਫੁਲ ਇੰਨਾ ਕਿਉਂ ਹੋ ਗਿਆ ਸੀ ਵਿਧਾਇਕ ਤੋਂ, ਇਸ ਦੇ ਬਾਰੇ ਵੀ ਇੱਕ ਆਪਣੇ ਆਪ ਦੇ ਵਿੱਚ ਵੱਡੇ ਸਵਾਲ ਉੱਠੇ ਨੇ।
ਔਰ ਲਾਡੀ ਜਿਹੜਾ ਕਿ ਆਡੀਓ ਵਾਇਰਲ ਹੋ ਰਹੀ ਹੈ, ਜਿਸ ਦੇ ਵਿੱਚ ਉਹ ਜਸ਼ਨ ਨੂੰ ਵੀ ਕਹਿ ਰਿਹਾ ਉਸ ਕਥਿਤ ਆਡੀਓ ਦੇ ਵਿੱਚ ਕਿ ਮੈਂ ਸਰਪੰਚੀ ਕਰ ਚੁੱਕਾ, ਮੈਨੂੰ ਪਤਾ ਹੈ ਕਿ ਪਿੰਡਾਂ ਦੇ ਵਿੱਚ ਕੰਮ ਕਿਵੇਂ ਹੁੰਦੇ ਨੇ, ਸਰਪੰਚੀ ਕਿਵੇਂ ਕਰਨੀ ਹੁੰਦੀ ਹੈ, ਇਹ ਤੈਨੂੰ ਮੈਂ ਸਿਖਾਵਾਂਗਾ। ਇਹ ਸ਼ਬਦ ਉਸ ਆਡੀਓ ਦੇ ਵਿੱਚ ਲਾਡੀ ਦੇ ਜਸ਼ਨ ਨੂੰ ਕਹੇ ਜਾ ਰਹੇ ਨੇ, ਜਿਸ ਵਕਤ ਉਹਨਾਂ ਦੀ ਆਪਸ ਵਿੱਚ ਲਗਾਤਾਰ ਗੱਲ ਹੋ ਰਹੀ ਸੀ। ਉਹ ਆਡੀਓਜ਼ ਨੇ ਜਿਹੜੀਆਂ ਉਹ ਜਨਤਕ ਵੀ ਹੋ ਚੁੱਕੀਆਂ ਨੇ ਹੁਣ ਤੱਕ। ਹੁਣ ਇਸ ਮਾਮਲੇ ਦੇ ਵਿੱਚ ਉਹ ਕਹਿੰਦੇ ਕਿ ਜਸ਼ਨ ਨੇ ਮੈਨੂੰ ਸ਼ਾਮ ਨੂੰ 7 ਵਜੇ ਦੱਸਿਆ, ਉਸਦੇ ਪਿਤਾ ਦੱਸ ਰਹੇ ਨੇ ਕਿ ਮੈਨੂੰ ਲਾਡੀ ਦਾ ਫੋਨ ਆਇਆ, ਮੈਨੂੰ ਧਮਕਾਇਆ ਵੀ ਗਿਆ। ਔਰ ਜਸ਼ਨ ਦੇ ਪਿਤਾ ਦੱਸਦੇ ਨੇ ਕਿ ਮੇਰੇ ਸਾਹਮਣੇ ਹੀ ਉਸਨੇ ਆਪਣੀ ਪੜਪੁੜੀ ਦੇ ਉੱਤੇ ਪਿਸਤੌਲ ਲਾਈ ਔਰ ਕਿਹਾ ਕਿ ਮੈਂ ਚੱਲਿਆ। ਇਸ ਤੋਂ ਬਾਅਦ ਉਹ ਰੋਣ ਲੱਗ ਜਾਂਦੇ ਨੇ ਉਸ ਇੰਟਰਵਿਊ ਦੇ ਵਿੱਚ, ਇੰਨਾ ਹੀ ਉਹ ਦੱਸ ਪਾਉਂਦੇ ਨੇ। ਔਰ ਜਿਹੜਾ ਇਹ ਪੈਸੇ ਨੇ, ਕਹਿੰਦੇ ਕਿ ਜਿਹੜੇ 2 ਲੱਖ ਰੁਪਈਆ ਦਿੱਤਾ ਹੈ ਉਹ 3 ਮਈ ਨੂੰ ਦੇ ਕੇ ਆਏ ਹਾਂ ਅਸੀਂ। 1 ਮਈ ਨੂੰ ਅਸੀਂ ਇੰਤਜ਼ਾਮ ਕੀਤਾ, 3 ਮਈ ਨੂੰ ਪੈਸੇ ਦੇ ਕੇ ਆਏ ਹਾਂ। ਬਹੁਤ ਹੀ ਤੰਗ ਪਰੇਸ਼ਾਨ ਕੀਤਾ ਜਾ ਰਿਹਾ ਸੀ ਤੇ ਇਸ ਤੋਂ ਪਹਿਲਾਂ 10 ਲੱਖ ਇੱਕ, 3 ਲੱਖ ਇੱਕ, ਯਾਨੀ ਕਿ ਕੁੱਲ 15 ਲੱਖ ਰੁਪਈਆ ਅਸੀਂ ਅਦਾ ਕਰ ਚੁੱਕੇ ਸੀ। ਤਾਂ ਇਸ ਮਾਮਲੇ ਦੇ ਵਿੱਚ ਕੁੱਲ 15 ਲੱਖ ਰੁਪਈਏ ਉਸਦੇ ਪਿਤਾ ਨੇ ਦੋਸ਼ ਲਾਏ ਨੇ ਕਿ ਸਰਪੰਚੀ ਦੇ ਲਈ ਵੀ ਔਰ ਕੰਮ ਕਰਵਾਉਣ ਦੇ ਲਈ ਵੀ ਲਾਡੀ ਤੱਕ ਅਸੀਂ ਪਹੁੰਚਾਏ ਨੇ। ਉਹ ਕਹਿੰਦੇ ਅਸੀਂ ਪਹੁੰਚਾ ਦਿੱਤੇ, ਅੱਗੇ ਪੈਸੇ ਕਿਸ ਤੱਕ ਗਏ ਨੇ ਸਾਨੂੰ ਨਹੀਂ ਪਤਾ, ਇਹ ਤੇ ਹੁਣ ਵਿਧਾਇਕ ਦੱਸ ਸਕਦੇ ਨੇ ਜਾਂ ਕੋਈ ਹੋਰ ਦੱਸ ਸਕਦਾ ਹੈ। ਇਹ ਗੱਲਾਂ ਤੇ ਹੋਈਆਂ ਜਦੋਂ ਤੱਕ ਜਸ਼ਨ ਦੀ ਮੌਤ ਦਾ ਕਾਰਨ ਬਣੀਆਂ ਗੱਲਾਂ, ਇਹ ਉਸਦੇ ਪਿਤਾ ਦੇ ਮੁਤਾਬਕ, ਉਸਦੇ ਬਿਆਨਾਂ ਦੇ ਮੁਤਾਬਕ। ਫਿਰ ਗੱਲ ਆਉਂਦੀ ਹੈ ਕਿ ਇੱਕ ਬੰਦ ਕਮਰਾ ਮੀਟਿੰਗ ਹੋਈ 1 ਜੂਨ ਨੂੰ। ਉਦੋਂ ਉਸਦੇ ਪਿਤਾ ਦੱਸਦੇ ਨੇ ਜਸ਼ਨ ਦੇ ਕਿ ਮੈਨੂੰ ਨਹੀਂ ਸੀ ਇੰਨਾ ਪਤਾ, ਨਾ ਮੈਂ ਉੱਠਦਾ ਬੈਠਦਾ ਸੀ ਇਹਨਾਂ ਕੰਮਾਂ ਕਾਰਾਂ ਦੇ ਵਿੱਚ। ਉਹਨਾਂ ਦੀਆਂ ਗੱਲਾਂ ਤੋਂ ਇਹ ਝਲਕ ਰਿਹਾ ਹੈ ਕਿ ਉਹ ਕਾਫੀ ਭੋਲੇਪਨ ਦੇ ਵਿੱਚੋਂ ਗੱਲਾਂ ਕਰ ਰਹੇ ਨੇ। ਔਰ ਉਹਨਾਂ ਨੇ ਕਿਹਾ ਕਿ ਲੱਖੋਵਾਲੀ ਥਾਣਾ ਜਿਹੜਾ ਪੈਂਦਾ, ਅਸੀਂ SHO ਨੂੰ ਇਤਲਾਹ ਵੀ ਦਿੱਤੀ, ਸੂਚਨਾ ਵੀ ਦਿੱਤੀ, ਮੈਂ ਆਪਣੇ ਰਿਸ਼ਤੇਦਾਰਾਂ ਨਾਲ ਸਲਾਹ ਕਰਕੇ ਕਿ ਕੱਲ੍ਹ ਨੂੰ ਕਿਤੇ ਪੁਲਿਸ ਤੰਗ ਤਾਂ ਨਹੀਂ ਕਰੇਗੀ ਜੇ ਅਸੀਂ ਸੰਸਕਾਰ ਕਰ ਦਿਆਂਗੇ। ਤਾਂ SHO ਨੇ ਉਹਨਾਂ ਨੂੰ ਭਰੋਸਾ ਦੇ ਦਿੱਤਾ। ਉਹਨਾਂ ਦੇ ਪਿਤਾ ਦੱਸਦੇ ਨੇ ਕਿ ਕੋਈ ਗੱਲ ਨਹੀਂ, ਤੁਸੀਂ ਸੰਸਕਾਰ ਕਰ ਲਓ। ਪਰ ਬਾਅਦ ਵਿੱਚ ਕੀ ਹੁੰਦਾ, ਜਦੋਂ ਅਸੀਂ 1 ਜੂਨ ਨੂੰ 10 ਵਜੇ ਤਿਆਰੀ ਕਰ ਲਈ ਸੰਸਕਾਰ ਕਰਨ ਦੀ, ਤੇ ਅਚਾਨਕ ਦੋ ਪੁਲਿਸ ਮੁਲਾਜ਼ਮ ਆਉਂਦੇ ਨੇ ਔਰ ਉਹਨਾਂ ਨੇ ਸਾਨੂੰ ਆ ਕੇ ਇਤਲਾਹ ਦਿੱਤੀ ਕਿ ਹਾਲੇ ਰੁਕੋ, ਅਜੇ ਸੰਸਕਾਰ ਨਹੀਂ ਕਰਨਾ, MLA ਸਾਹਿਬ ਖੁਦ ਇੱਥੇ ਆ ਰਹੇ ਨੇ, ਪੁਲਿਸ ਦੇ ਹੋਰ ਅਧਿਕਾਰੀਆਂ ਬਾਰੇ ਦੱਸਿਆ ਗਿਆ ਉਹ ਆ ਰਹੇ ਨੇ। ਤਾਂ ਉਹ ਕਹਿੰਦੇ ਕਿ ਮੈਨੂੰ ਹੌਸਲਾ ਹੋ ਗਿਆ ਕਿ ਚਲੋ ਮੇਰੇ ਉੱਤੇ ਜਿਹੜਾ ਦਬਾਅ ਪਾਇਆ ਜਾ ਰਿਹਾ, ਜੇ SHO ਨੇ ਵੀ ਕਿਹਾ ਕਿ ਹਾਲੇ ਸੰਸਕਾਰ ਨਹੀਂ ਕਰਨਾ, ਉਹ ਕਹਿੰਦੇ ਮੈਨੂੰ ਹੌਸਲਾ ਹੋਇਆ ਕਿ MLA ਸਾਹਿਬ ਆ ਰਹੇ ਨੇ ਔਰ ਮੈਨੂੰ ਕਹਿਣਗੇ ਇਸ ਮਾਮਲੇ ਦੇ ਵਿੱਚ ਮੈਂ ਉਹਨਾਂ ਨੂੰ ਆਪਣੀ ਜਿਹੜੀ ਹੈ ਬੇਨਤੀ ਕਰਾਂਗਾ, ਅਪੀਲ ਕਰਾਂਗਾ ਤਾਂ ਕਿ ਮੇਰੇ ਉੱਤੇ ਇਸ ਤਰ੍ਹਾਂ ਦਾ ਪੁਲਿਸ ਦਾ ਦਬਾਅ ਨਾ ਬਣੇ। ਉਹ ਇਸ ਗੱਲ ਨੂੰ ਲੈ ਕੇ ਹੌਸਲੇ ਵਿੱਚ ਉਹ ਕਹਿੰਦੇ ਹੋ ਜਾਂਦੇ ਨੇ। ਪਰ ਮੈਨੂੰ ਨਹੀਂ ਸੀ ਪਤਾ ਕਿ ਬੰਦ ਕਮਰਾ ਮੀਟਿੰਗ ਦੇ ਵਿੱਚ ਮੇਰੇ ਤੇ ਹੋਰ ਤਰ੍ਹਾਂ ਦੇ ਦਬਾਅ ਪੈਣਗੇ। ਉਹ ਬੰਦ ਕਮਰਾ ਮੀਟਿੰਗ ਕਹਿੰਦੇ 2 ਤੋਂ 3 ਘੰਟੇ 1 ਜੂਨ ਨੂੰ ਚੱਲਦੀ ਹੈ ਔਰ ਕਾਫੀ ਵੱਡਾ ਹਜੂਮ ਇਕੱਠਾ ਹੋ ਗਿਆ ਸੀ ਜਸ਼ਨ ਦੇ ਘਰ ਦੇ ਬਾਹਰ। ਦੂਰ ਦਰਾਡੇ ਪਿੰਡਾਂ ਤੋਂ ਜਿਵੇਂ ਜਿਵੇਂ ਸੂਚਨਾ ਗਈ ਕਿ ਜਸ਼ਨ ਨੇ ਸੁਸਾਈਡ ਕਰ ਲਿਆ ਇਸ ਮਾਮਲੇ ਵਿੱਚ। ਹੁਣ ਕੁਝ ਗੱਲਾਂ ਤਾਂ ਜਸ਼ਨ ਆਪਣੇ ਪਿਤਾ ਨੂੰ ਦੱਸ ਕੇ ਅਖੀਰਲੇ ਸਮੇਂ ਤੇ ਗਿਆ, ਜਿਹੜੀਆਂ ਕਿ ਇੱਕ ਇੰਟਰਵਿਊ ਦੇ ਜ਼ਰੀਏ ਉਸਦੇ ਪਿਤਾ ਨੇ ਸਭ ਨੂੰ ਦੱਸ ਦਿੱਤੀਆਂ ਨੇ। ਔਰ ਉਹਨਾਂ ਨੇ ਵੀ ਕਿਹਾ ਕਿ ਜਦੋਂ ਮੈਂ ਲੋਕਾਂ ਦਾ ਇਕੱਠ ਦੇਖਿਆ ਤੇ ਮੈਂ ਹੌਸਲੇ 'ਚ ਹੋ ਗਿਆ ਕਿ ਲੋਕ ਚਲੋ ਮੇਰੇ ਨਾਲ ਖੜੇ ਨੇ, ਹੁਣ ਮੈਨੂੰ ਡਰਨ ਦੀ ਲੋੜ ਨਹੀਂ। ਹੁਣ ਗੱਲ ਆਉਂਦੀ ਹੈ ਜਦੋਂ ਪੱਤਰਕਾਰਾਂ ਨੇ ਉਹਨਾਂ ਨੂੰ ਸਵਾਲ ਕੀਤਾ ਕਿ ਉਸ ਬੰਦ ਕਮਰਾ ਮੀਟਿੰਗ 'ਚ ਹੋਇਆ ਕੀ, ਤਾਂ ਉੱਥੇ ਪੁਲਿਸ ਦੇ ਵੱਡੇ ਅਧਿਕਾਰੀ ਬੈਠੇ ਸਨ।
ਜਸ਼ਨ ਦਾ ਪਰਿਵਾਰ ਮੈਂਬਰ, ਰਿਸ਼ਤੇਦਾਰ ਉਹ ਵੀ ਉੱਥੇ ਮੌਜੂਦ ਸਨ ਔਰ ਇਹ ਕਿਹਾ ਗਿਆ, MLA ਨੇ ਪੁਲਿਸ ਵਾਲਿਆਂ ਨੂੰ ਕਿਹਾ ਕਿ ਹੁਣ ਤੱਕ ਤੁਸੀਂ ਪਰਚਾ ਕਿਉਂ ਨਹੀਂ ਕੱਟਿਆ? ਉਹ ਪਰਚਾ ਕਿਸ ਤੇ ਕੱਟਣਾ ਸੀ? ਜਦੋਂ ਇਸ ਦੀ ਗੱਲ ਆਈ ਤਾਂ ਜਸ਼ਨ ਦੇ ਪਿਤਾ ਨੇ ਮੈਂ ਕਿਹਾ ਕਿ ਮੈਂ ਸਵਾਲ ਕੀਤਾ ਕਿ ਲਾਡੀ ਨੇ ਬੜਾ ਤੰਗ ਕੀਤਾ ਸੀ ਤੁਹਾਡੇ PA ਨੇ, ਉਸ ਉੱਤੇ ਪਰਚਾ ਹੋਣਾ ਚਾਹੀਦਾ। ਤੇ MLA ਨੀਵੀਂ ਪਾ ਕੇ ਉੱਥੇ ਬੈਠ ਜਾਂਦੇ ਨੇ, ਉਹਨਾਂ ਨੇ ਇਸ ਮਾਮਲੇ ਦੇ ਉੱਤੇ ਕੁਝ ਵੀ ਨਹੀਂ ਕਿਹਾ। ਔਰ ਜਦੋਂ ਹੀ ਕੁੰਡਾ ਖੁੱਲਦਾ ਉਸ ਦਰਵਾਜ਼ੇ ਦਾ ਤੇ MLA ਸਾਹਿਬ ਉੱਥੋਂ ਚਲੇ ਜਾਂਦੇ ਨੇ। ਅਸੀਂ ਉਹਨਾਂ ਨੂੰ ਕੋਈ ਘੇਰਨਾ ਨਹੀਂ ਸੀ, ਉਹਨਾਂ ਨਾਲ ਕੋਈ ਜ਼ਿਆਦਤੀ ਨਹੀਂ ਸੀ ਕਰਨੀ, ਇਹ ਜਸ਼ਨ ਦੇ ਪਿਤਾ ਕਹਿ ਰਹੇ ਨੇ। ਪਰ ਵਿਧਾਇਕ ਉੱਥੋਂ ਚਲੇ ਗਏ। ਬਾਅਦ ਵਿੱਚ ਅਸੀਂ ਆਪਣੀ ਹੀ ਜ਼ਮੀਨ ਦੇ ਵਿੱਚ ਘਰ ਦੇ ਨੇੜੇ ਸੰਸਕਾਰ ਕਰ ਦਿੱਤਾ ਤੇ ਪੋਸਟਮਾਰਟਮ ਨਹੀਂ ਹੋਇਆ। ਉਹਨਾਂ ਦੇ ਪਿਤਾ ਦਾ ਕਹਿਣਾ ਹੈ ਕਿ ਮੈਂ ਤਾਂ ਇਹ ਵੀ ਕਿਹਾ ਸੀ ਕਿ ਪੋਸਟਮਾਰਟਮ ਹੋ ਜਾਣਾ ਚਾਹੀਦਾ, ਪਰ ਨਹੀਂ ਹੋਇਆ, ਸੰਸਕਾਰ ਕਰਨਾ ਪੈ ਗਿਆ। ਹਾਲਾਂਕਿ ਉਹਨਾਂ ਨੂੰ ਨਹੀਂ ਸੀ ਪਤਾ, ਉਹਨਾਂ ਦੇ ਪਿਤਾ ਦੀਆਂ ਗੱਲਾਂ ਤੋਂ ਲੱਗ ਰਿਹਾ ਕਿ ਪੋਸਟਮਾਰਟਮ ਵੀ ਜ਼ਰੂਰੀ ਹੈ ਕਿ ਨਹੀਂ। ਬਾਅਦ ਵਿੱਚ ਉਹ ਕਹਿ ਰਹੇ ਨੇ ਕਿ ਪੋਸਟਮਾਰਟਮ ਵੀ ਅਸੀਂ ਕਰਨ ਨੂੰ ਕਿਹਾ, ਪਰ ਪਹਿਲੇ ਦਿਨ ਜਦੋਂ ਉਹਨਾਂ ਨੇ ਪੁਲਿਸ ਨੂੰ ਕਿਹਾ, ਉਹ ਜਾਣਨਾ ਚਾਹੁੰਦੇ ਸੀ ਪੁਲਿਸ ਤੋਂ ਕਿ ਸਾਨੂੰ ਬਾਅਦ ਵਿੱਚ ਪੁਲਿਸ ਨਾ ਕਹੇ ਕਿ ਤੁਸੀਂ ਕਰਾਇਆ ਕਿ ਨਹੀਂ, ਇਸ ਕਰਕੇ ਉਹਨਾਂ ਨੇ ਸੰਸਕਾਰ ਦੀ ਤਿਆਰੀ ਬਿਨਾਂ ਪੋਸਟਮਾਰਟਮ ਤੋਂ ਪਹਿਲੇ ਤੋਂ ਹੀ ਕਰ ਰੱਖੀ ਸੀ। ਬਾਅਦ ਵਿੱਚ ਵਿਧਾਇਕ ਆਏ, ਪੁਲਿਸ ਅਧਿਕਾਰੀ ਆਏ, ਜਿਸ ਕਰਕੇ ਗੱਲ ਸਿਰੇ ਨਹੀਂ ਲੱਗੀ। ਸੰਸਕਾਰ ਹੋ ਗਿਆ 1 ਜੂਨ ਨੂੰ ਜਸ਼ਨ ਦਾ, ਪਰ ਉਸ ਤੋਂ ਬਾਅਦ ਸਵਾਲ ਬੜੇ ਵੱਡੇ ਖੜੇ ਨੇ। ਹੁਣ ਇੱਕ ਤਾਂ ਇਹ ਮਸਲਾ ਕਿ ਜਿਹੜਾ 15 ਲੱਖ ਰੁਪਈਆ ਜਸ਼ਨ ਦੇ ਪਿਤਾ ਦੇ ਮੁਤਾਬਕ ਕਿਹਾ ਜਾ ਰਿਹਾ ਕਿ ਅਸੀਂ ਲਾਡੀ ਤੱਕ ਪਹੁੰਚਾ ਦਿੱਤਾ ਹੈ। ਹੁਣ ਜਿਹੜਾ ਇਹ PA ਹੈ, ਕਿਉਂਕਿ ਮੁੱਖ ਮੰਤਰੀ ਭਗਵੰਤ ਮਾਨ ਖੁਦ ਕਈ ਵਾਰੀ ਕਹਿ ਚੁੱਕੇ ਨੇ, ਇਹਨਾਂ ਦੀ ਆਮ ਆਦਮੀ ਪਾਰਟੀ ਦੀ ਜਿਹੜੀ ਲੀਡਰਸ਼ਿਪ ਹੈ, ਸੁਪਰੀਮੋ ਨੇ, ਉਹ ਕਹਿ ਚੁੱਕੇ ਨੇ ਕਿ ਆਪਣੇ ਨਜ਼ਦੀਕੀ ਰਿਸ਼ਤੇਦਾਰਾਂ ਤੋਂ, ਆਪਣੇ PA ਤੋਂ ਬਚ ਕੇ ਰਹਿਣਾ, ਇਹੀ ਤੁਹਾਨੂੰ ਮਰਵਾਉਣਗੇ ਜਿੱਦਣ ਮਰਵਾਉਣਗੇ। ਤੇ ਉਹੀ ਗੱਲ ਇੱਥੇ ਹੋ ਰਹੀ ਹੈ। guru harsahai ਦੇ ਜਿਹੜੇ ਵਿਧਾਇਕ ਨੇ fauja singh srari, ਇਸ ਤੋਂ ਪਹਿਲਾਂ ਵੀ ਉਹ ਕਿਸ ਤਰ੍ਹਾਂ ਸੁਰਖੀਆਂ 'ਚ ਆਏ ਸੀ, ਉਹਨਾਂ ਦੇ ਨਜ਼ਦੀਕੀਆਂ ਵੱਲੋਂ ਹੀ ਉਹਨਾਂ ਦੇ ਨਾਲ ਕੀਤੀ ਹੋਈ ਫੋਨ ਦੇ ਉੱਤੇ ਗੱਲਬਾਤ ਜਦੋਂ ਜੋ ਲੋਕਾਂ ਵਿੱਚ ਲੈ ਕੇ ਗਏ, ਨਸ਼ਰ ਕਰ ਦਿੱਤੀ, ਤਾਂ ਉਹਨਾਂ ਨੂੰ ਮੰਤਰੀ ਮੰਡਲ ਦੇ ਵਿੱਚੋਂ ਵੀ ਇਸੇ ਕਰਕੇ ਬਾਹਰ ਕੱਢ ਦਿੱਤਾ ਗਿਆ ਸੀ। ਪਰ ਸਵਾਲ ਇਹ ਪੈਦਾ ਹੁੰਦਾ ਹੈ, ਉਸ ਤੋਂ ਬਾਅਦ ਉਹਨਾਂ ਨੇ ਸਪਸ਼ਟੀਕਰਨ ਵਿੱਚ ਕਿਹਾ ਵੀ ਸੀ ਕਿ ਮੇਰਾ ਇਸ ਤਰ੍ਹਾਂ ਦਾ ਕੋਈ ਇਰਾਦਾ ਨਹੀਂ ਸੀ, ਮੈਨੂੰ ਬਦਨਾਮ ਕਰਨ ਦੇ ਲਈ ਸਾਰਾ ਕੁਝ ਕੀਤਾ ਗਿਆ ਹੈ। ਵਿਧਾਇਕ ਨੇ ਆਪਣੇ ਸਪਸ਼ਟੀਕਰਨਾਂ ਦੇ ਵਿੱਚ ਬਾਅਦ ਵਿੱਚ ਮੀਡੀਆ ਦੇ ਮੁਖਾਤਬ ਹੁੰਦਿਆਂ ਗੱਲਾਂ ਕਹੀਆਂ ਨੇ। ਹੁਣ ਜਿਵੇਂ ਜਸ਼ਨ ਦੇ ਪਿਤਾ ਦੱਸ ਰਹੇ ਨੇ ਮੀਡੀਆ ਦੇ ਵਿੱਚ ਆ ਕੇ ਕਿ ਉਹਨਾਂ ਤੋਂ ਪੈਸੇ ਵਿਧਾਇਕ ਦੇ PA ਨੇ ਵਸੂਲੇ ਨੇ, ਕੀ ਇਹ ਗੱਲ ਵਿਧਾਇਕ ਨੂੰ ਨਹੀਂ ਸੀ ਪਤਾ? ਪਰ ਸਾਡੇ ਜਾਣਕਾਰ ਦੱਸਦੇ ਨੇ ਜੋ ਹੁਣ ਪਤਾ ਲੱਗ ਰਿਹਾ ਹੈ, ਜਦੋਂ ਐਡਾ ਵੱਡਾ ਪ੍ਰੈਸ਼ਰ ਬਿਲਡ ਹੋ ਚੁੱਕਾ ਹੈ, ਕਿਉਂਕਿ ਜਸ਼ਨ ਦਾ ਪਰਿਵਾਰ ਹੁਣ ਬੋਲਣ ਲੱਗਾ ਹੈ, ਆਲੇ ਦੁਆਲੇ ਦੇ ਲੋਕ ਬੋਲਣ ਲੱਗੇ ਨੇ, ਇੱਥੋਂ ਤੱਕ ਕਿ ਆਮ ਆਦਮੀ ਪਾਰਟੀ ਦੀ ਲੀਡਰਸ਼ਿਪ ਵੀ ਸਥਾਨਕ ਪੱਧਰ ਦੀ ਸਵਾਲ ਖੜੇ ਕਰ ਰਹੀ ਹੈ, ਜਿਸ ਦੇ ਕਰਕੇ ਇਹ ਪਤਾ ਲੱਗਿਆ ਸਾਨੂੰ ਜਾਣਕਾਰਾਂ ਤੋਂ ਕਿ ਦਬਾਅ ਬਹੁਤ ਪੈ ਚੁੱਕਾ ਹੈ ਤੇ ਆਮ ਆਦਮੀ ਪਾਰਟੀ ਦੇ ਵਿਧਾਇਕ fauja singh sarari ਨੇ ਆਪਣੇ PA ਦੀ ਛੁੱਟੀ ਕਰ ਦਿੱਤੀ ਹੈ। ਫਿਲਹਾਲ ਇਹ ਛੁੱਟੀ ਕਰਨ ਦੇ ਨਾਲ ਕੁਝ ਬਣੇਗਾ ਜਾਂ ਫਿਰ ਜਸ਼ਨ ਦੇ ਪਰਿਵਾਰਕ ਮੈਂਬਰਾਂ ਦੇ ਮੁਤਾਬਕ, ਜਿਵੇਂ ਕਿ ਹੁਣ ਪਤਾ ਲੱਗਾ ਕਿ ਇਨਸਾਫ ਜਸ਼ਨ ਕਮੇਟੀ 51 ਮੈਂਬਰੀ ਦਾ ਵੀ ਗਠਨ ਹੋ ਚੁੱਕਾ ਹੈ, ਜੇਕਰ ਸੜਕਾਂ ਦੇ ਉੱਤੇ ਇਹ ਜਸ਼ਨ ਕਮੇਟੀ ਆਉਂਦੀ ਹੈ ਤਾਂ ਫਿਰ PA ਦੇ ਖਿਲਾਫ ਕੀ ਪਰਚਾ ਦਰਜ ਹੋਵੇਗਾ, ਕਿਹੜੀ ਧਾਰਾ ਦੇ ਤਹਿਤ ਪਰਚਾ ਹੁੰਦਾ ਹੈ? ਕਿਉਂਕਿ ਵਿਧਾਇਕ ਆਮ ਆਦਮੀ ਪਾਰਟੀ ਦੇ ਨੇ ਜਿਹੜੇ fauja singh sarari, ਉਹਨਾਂ ਨੇ ਆਪਣੇ PA ਦੀ ਛੁੱਟੀ ਕਰ ਦਿੱਤੀ ਹੈ। ਇਹ ਸਾਨੂੰ ਜਾਣਕਾਰਾਂ ਤੋਂ ਪਤਾ ਲੱਗਿਆ ਕਿ ਇਸ ਤੋਂ ਬਾਅਦ ਉਹ ਉਹਨਾਂ ਦੇ ਨਾਲ ਨਹੀਂ ਚੱਲਣਗੇ, ਉਹਨਾਂ ਦਾ ਪੱਤਾ ਸਾਫ਼ ਕਰ ਦਿੱਤਾ ਗਿਆ। ਪਰ ਸਵਾਲ ਇਹ ਪੈਦਾ ਹੁੰਦਾ ਹੈ ਕਿ ਜਿਵੇਂ ਉਸ ਦੇ ਉੱਤੇ ਦੋਸ਼ ਲੱਗ ਰਹੇ ਨੇ ਕਿ ਉਸਨੇ ਪੈਸੇ ਵਸੂਲੇ ਔਰ ਸੈਕਟਰੀਆਂ ਦੇ ਜ਼ਰੀਏ ਵਸੂਲਣ ਦੀ ਵੀ ਕੋਸ਼ਿਸ਼ ਕੀਤੀ, ਕੀ ਪੰਚਾਇਤ ਦੇ ਜਿਹੜੇ ਅਧਿਕਾਰੀ ਨੇ, ਕੀ ਉਹ ਆਮ ਆਦਮੀ ਪਾਰਟੀ ਦੇ PA ਨੂੰ ਬੌਸ ਮੰਨਦੇ ਸੀ? ਕੀ ਉਹਨਾਂ ਦੀ ਜਾਂਚ ਨਹੀਂ ਹੋਣੀ ਚਾਹੀਦੀ? ਹੁਣ ਇਹ ਪੂਰੀ ਤਰ੍ਹਾਂ ਨਿਰਪੱਖਤਾ ਦੇ ਨਾਲ ਜਾਂਚ ਪੜਤਾਲ ਹੁੰਦੀ ਹੈ ਤੇ ਉਸ ਵਿੱਚ ਪਤਾ ਲੱਗੇਗਾ ਕਿ ਆਮ ਆਦਮੀ ਪਾਰਟੀ ਦੇ ਵਿਧਾਇਕ ਦੇ PA ਲਾਡੀ ਦਾ ਇੱਥੋਂ ਤੱਕ ਰੋਲ ਕੀ ਰਿਹਾ, ਜਿਹੜੇ ਉਸ ਦੇ ਉੱਤੇ ਦੋਸ਼ ਲੱਗੇ ਨੇ ਜਾਂ ਆਡੀਓ ਜਿਸ ਤਰ੍ਹਾਂ ਦੇ ਬਾਹਰ ਆਏ ਨੇ, ਕਿਉਂਕਿ ਉਹ ਦਬਕੇ ਮਾਰ-ਮਾਰ ਕੇ ਆਡੀਓ ਦੇ ਵਿੱਚ ਜਸ਼ਨ ਨੂੰ ਕਹਿ ਰਿਹਾ ਕਿ ਮੈਂ ਸਰਪੰਚੀ ਕੀਤੀ ਹੈ, ਮੈਨੂੰ ਪਤਾ ਹੈ ਕਿ ਕੰਮ ਕਿਵੇਂ ਹੋਣੇ ਨੇ, ਜ਼ਿਆਦਾ ਸਿਆਣੇ ਬਣਨ ਦੀ ਲੋੜ ਨਹੀਂ ਹੈ। ਇਹ ਉਸ ਆਵਾਜ਼ ਦੇ ਵਿੱਚ, ਆਡੀਓ ਦੇ ਵਿੱਚ ਪਤਾ ਲੱਗ ਰਿਹਾ। ਇਸ ਤਰ੍ਹਾਂ ਦੀਆਂ ਜਦੋਂ ਆਡੀਓ ਬਾਹਰ ਆਉਂਦੀਆਂ ਨੇ ਤੇ ਇੱਕ ਸੌਖਾ ਜਿਹਾ ਬਹਾਨਾ ਹੁੰਦਾ ਜਿਸ ਜਿਹੜੇ ਸਵਾਲਾਂ ਦੇ ਘੇਰੇ 'ਚ ਘਿਰਦੇ ਨੇ, ਉਹ ਕਹਿ ਦਿੰਦੇ ਨੇ ਕਿ ਇਹ ਤਾਂ AI ਦੇ ਨਾਲ ਜਨਰੇਟ ਕੀਤੀਆਂ ਹੋਈਆਂ ਨੇ, ਇਹ ਤਾਂ ਝੂਠੀਆਂ ਆਡੀਓ ਨੇ। ਪਰ ਸਵਾਲ ਇਹ ਪੈਦਾ ਹੁੰਦਾ ਕਿ ਕੀ ਜਾਂਚ ਪੜਤਾਲ ਦੇ ਵਿੱਚ ਜੇਕਰ ਆਡੀਓਜ਼ ਨੂੰ ਵੀ ਐਵੀਡੈਂਸ ਦਾ ਹਿੱਸਾ ਬਣਾਇਆ ਜਾਂਦਾ ਹੈ, ਜਾਂਚ ਪੜਤਾਲ ਦੇ ਵਿੱਚ ਪਤਾ ਲੱਗਦਾ ਹੈ ਕਿ ਆਡੀਓ ਬਿਲਕੁਲ ਸੱਚੀਆਂ ਨੇ, ਜਸ਼ਨ ਦੀ ਤੇ PA ਲਾਡੀ ਦੀ ਗੱਲ ਆਪਸ ਵਿੱਚ ਹੋ ਰਹੀ ਹੈ, ਤਾਂ ਫਿਰ ਕਈ ਤਰ੍ਹਾਂ ਦੀਆਂ ਮੁਸ਼ਕਲਾਂ ਦੇ ਵਿੱਚ PA Ladi ਫਸ ਸਕਦਾ ਹੈ। ਹਾਲ ਦੀ ਘੜੀ ਤੇ ਆਮ ਆਦਮੀ ਪਾਰਟੀ ਦੇ ਵਿਧਾਇਕ ਨੇ ਆਪਣੇ PA ਦੀ ਛੁੱਟੀ ਕੀਤੀ ਹੈ, ਜੋ ਸਾਨੂੰ ਪਤਾ ਲੱਗਿਆ ਹੈ। ਔਰ ਜੇਕਰ ਕੱਲ ਨੂੰ ਕਾਰਵਾਈ ਹੋ ਜਾਂਦੀ ਹੈ, ਪਰਚਾ ਹੋ ਜਾਂਦਾ ਹੈ, ਤਾਂ ਫਿਰ ਹੋਰ ਜ਼ਿਆਦਾ ਹੀ ਮੁਸ਼ਕਲਾਂ ਵੱਧ ਜਾਣਗੀਆਂ ਕਿ ਪੈਸੇ ਕੀ ਇਕੱਲੇ ਜਸ਼ਨ ਤੋਂ ਸਰਪੰਚੀ ਦੇ ਤੌਰ ਤੇ ਇਕੱਠੇ ਕੀਤੇ ਗਏ ਜਾਂ ਗੁਰੂ ਹਰਸਹਾਏ ਦੇ ਅਧੀਨ ਪੈਂਦੀਆਂ ਹੋਰ ਕਿੰਨੀਆਂ ਪੰਚਾਇਤਾਂ ਨੇ। ਔਰ ਇਸ ਦੇ ਬਾਰੇ ਜੇਕਰ PA ਦੀ ਜਾਇਦਾਦ ਦੀ ਜਾਂਚ ਹੋ ਜਾਂਦੀ ਹੈ ਤਾਂ ਕਾਫੀ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਹੋ ਜਾਵੇਗਾ। ਔਰ ਇਸ PA ਲਾਡੀ ਦੇ ਬਾਰੇ ਜੋ ਸਾਨੂੰ ਪਤਾ ਲੱਗਾ ਕਿ ਇਸ ਤੋਂ ਪਹਿਲਾਂ ਉਸ ਦੀ ਬਾਕੀ ਪਾਰਟੀਆਂ ਦੇ ਲੀਡਰਾਂ ਦੇ ਨਾਲ ਕਾਫੀ ਨੇੜਤਾ ਸੀ, ਯਾਨੀ ਕਿ ਚੜ੍ਹਦੇ ਸੂਰਜ ਨੂੰ ਸਲਾਮ ਕਰਨ ਵਾਲਾ ਲਾਡੀ ਸੀ ਕਿ ਜਿਸ ਦੀ ਸਰਕਾਰ ਉਸੇ ਦਾ ਪਾਣੀ ਭਰਦਾ ਸੀ। ਇਸੇ ਕਰਕੇ ਹੁਣ ਉਸਨੇ fauja singh sarari ਵਿਧਾਇਕ ਨੂੰ ਵੀ ਮੁਸ਼ਕਲਾਂ ਦੇ ਵਿੱਚ ਫਸਾ ਦਿੱਤਾ ਹੈ। ਹਾਲਾਂਕਿ ਜਾਂਚ ਜੇਕਰ ਹੁੰਦੀ ਹੈ ਤਹਿ ਤੱਕ ਤਾਂ ਪਤਾ ਲੱਗੇਗਾ ਇਸ ਵਿੱਚ ਕਿਸ ਕਿਸ ਦੀ ਭੂਮਿਕਾ ਹੈ, ਪਰ ਉਸ ਦੇ ਪਰਿਵਾਰ ਦੇ ਮੁਤਾਬਕ ਜੋ ਹੁਣ ਤੱਕ ਬਿਆਨ ਸਾਹਮਣੇ ਆਏ ਨੇ ਉਸ ਵਿੱਚ ਸਾਫ਼-ਸਾਫ਼ ਨਜ਼ਰ ਆ ਰਿਹਾ ਹੈ ਕਿ ਲਾਡੀ PA ਦਾ ਸਿੱਧੇ ਤੌਰ ਦੇ ਉੱਤੇ ਇਸ ਮਾਮਲੇ ਦੇ ਵਿੱਚ ਜਿਹੜਾ ਦੋਸ਼ ਬਣਦਾ ਹੈ। ਪਰ ਇਹ ਤਾਂ ਨਿਰਪੱਖਤਾ ਨਾਲ ਹੋਈ ਜਾਂਚ ਦੱਸੇ ਕਿ ਲਾਡੀ PA ਨੇ ਪੈਸਾ ਇਕੱਠਾ ਕੀਤਾ ਕਿ ਨਹੀਂ ਕੀਤਾ, ਕਿਉਂਕਿ ਇਹ ਗੱਲ ਕਹੀ ਜਾ ਰਹੀ ਹੈ ਔਰ ਸਾਹਮਣੇ ਜਗਜਾਰ ਹੋ ਗਈ ਹੈ। ਹੁਣ ਦੇਖਦੇ ਹਾਂ ਆਉਣ ਵਾਲੇ ਸਮੇਂ ਦੇ ਵਿੱਚ ਇਸ ਮਾਮਲੇ ਦੇ ਵਿੱਚ ਹੋਰ ਕੀ ਸਾਹਮਣੇ ਆਉਂਦਾ ਹੈ। ਪਰ ਇੱਥੇ ਹੁਣ ਗੱਲ ਕਰਦੇ ਹਾਂ ਵਿਧਾਇਕ fauja singh sarari ਦੀ। ਉਹਨਾਂ ਨੇ 2-3 ਦਿਨ ਬਾਅਦ ਇੱਕ ਵੀਡੀਓ ਜਾਰੀ ਕੀਤਾ, ਜੋ ਕਿ ਅਸੀਂ ਆਡੀਓ ਦੇ ਰੂਪ ਵਿੱਚ ਉਹਨਾਂ ਦੀ ਹੂਬਹੂ ਆਵਾਜ਼ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਕਿ fauja singh sarari ਇਸ ਮਾਮਲੇ ਉੱਤੇ ਕੀ ਕਹਿ ਰਹੇ ਨੇ।
ਮੈਨੂੰ ਅਫਸੋਸ ਹੈ ਕਿ ਸਾਡੇ ਇੱਕ ਨੌਜਵਾਨ ਸਰਪੰਚ ਜਸ਼ਨ ਬਾਵਾ ਦੀ ਬੇਵਕਤੀ ਮੌਤ ਹੋ ਗਈ ਹੈ। ਤੋਂ ਪਿਛਲੇ 2-3 ਦਿਨਾਂ ਤੋਂ ਕਈ ਇਸ ਤਰ੍ਹਾਂ ਦੀ ਗੱਲਾਂ ਬਾਤਾਂ ਗਲਤ ਕੀਤੀਆਂ ਜਾ ਰਹੀਆਂ ਨੇ, ਪਰ ਸਾਨੂੰ ਅਫਸੋਸ ਹੈ ਕਿ ਇੱਕ ਨੌਜਵਾਨ ਦੀ ਜਿਹੜੀ ਮੌਤ ਹੈ ਉਹ ਕਿਸ ਕਾਰਨ ਕਰਕੇ ਹੋਈ ਹੈ, ਜਿਹਦੇ ਕਾਰਨ ਕਰਕੇ ਵੀ ਹੋਈ ਹੈ ਉਸ ਦੇ ਖਿਲਾਫ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ। ਪਰਿਵਾਰ ਨਾਲ ਸਾਨੂੰ ਪੂਰੀ ਹਮਦਰਦੀ ਹੈ, ਉਸ ਦਿਨ ਵੀ ਗਏ ਸੀ, ਪਰ ਕੁਝ ਲੋਕ ਅਜਿਹੇ ਸੀ ਜਿਨ੍ਹਾਂ ਨੇ ਉਸ ਚੀਜ਼ ਨੂੰ ਗਲਤ ਪਾਸੇ ਲਿਜਾ ਕੇ ਠੀਕ ਨਹੀਂ ਕੀਤਾ, ਪਰ ਜਦੋਂ ਮਰਿਆ ਤੇ ਕੋਈ ਰਾਜਨੀਤੀ ਕਰੇ, ਚੰਗੀ ਗੱਲ ਨਹੀਂ ਹੁੰਦੀ। ਤਾਂ ਮੈਨੂੰ ਬਹੁਤ ਗਹਿਰਾ ਸਦਮਾ ਹੈ ਕਿ ਇੱਕ ਨੌਜਵਾਨ ਆਗੂ ਸੀ, ਬੱਚਿਆਂ ਦੀ ਤਰ੍ਹਾਂ ਤੋਂ ਹਮੇਸ਼ਾ ਪਾਰਟੀ ਦੇ ਨਾਲ ਰਹਿੰਦਾ ਸੀ ਤੇ ਅਫਸੋਸ ਹੈ। ਪਰ ਜਿਨ੍ਹਾਂ ਨੇ ਜਿਹੜੀ ਮੌਤ ਦਾ ਕਾਰਨ ਬਣੇ ਆ, ਉਹ ਸਾਰਿਆਂ ਦੇ ਖਿਲਾਫ ਕਾਨੂੰਨੀ ਕਾਰਵਾਈ ਹੋਵੇਗੀ। ਅਸੀਂ ਪਰਿਵਾਰ ਦੇ ਨਾਲ ਹੈ, ਸਾਨੂੰ ਦਿਲੋਂ ਪਰਿਵਾਰ ਦੇ ਨਾਲ ਹਮਦਰਦੀ ਹੈ।
ਤੁਸੀਂ ਖੁਦ ਸੁਣ ਲਿਆ ਤੇ fauja singh sarari ਨੇ ਇਸ ਵੀਡੀਓ ਨੂੰ ਜਾਰੀ ਕਰਦੇ ਹੋਇਆਂ ਇਹ ਵੀ ਲਿਖਿਆ ਕਿ ਮੇਰੇ ਬੇਟੇ ਸਮਾਨ ਸਰਪੰਚ ਜਸ਼ਨ ਬਾਵਾ ਜੀ ਦੀ ਮੌਤ ਦੇ ਕਾਰਨ ਬਣੇ ਹਰ ਵਿਅਕਤੀ ਤੇ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ। ਇਸ ਦਾ ਮਤਲਬ ਸਾਫ਼ ਹੈ ਕਿ ਮੌਤ ਦਾ ਕਾਰਨ ਕੌਣ ਬਣਿਆ। ਪਰਿਵਾਰ ਦੇ ਦੋਸ਼ਾਂ ਦੇ ਮੁਤਾਬਕ ਤਾਂ PA ਲਾਡੀ ਦੇ ਉੱਤੇ ਹੀ ਸਿੱਧੇ ਦੋਸ਼ ਨੇ ਔਰ ਇਸ ਵਿੱਚ ਕੋਈ ਸੈਕਟਰੀਆਂ ਦੀ ਗੱਲ ਵੀ ਕੀਤੀ ਗਈ ਹੈ। ਸੈਕਟਰੀ ਦਾ ਕਿਸੇ ਦਾ ਨਾਮ ਨਹੀਂ ਦੱਸਿਆ ਗਿਆ, ਪਰ ਇੱਥੇ ਜਾਂਚ ਪੜਤਾਲ ਵਿੱਚ ਪਤਾ ਲੱਗੇਗਾ ਕਿ ਮੌਤ ਦਾ ਕਾਰਨ ਕੌਣ-ਕੌਣ ਬਣਿਆ। ਜੇਕਰ ਇਸ ਸੁਸਾਈਡ ਕੇਸ ਦੇ ਵਿੱਚ FIR ਹੋ ਜਾਂਦੀ ਹੈ ਤਾਂ ਫਿਰ ਮੁਸ਼ਕਲਾਂ ਕਾਫੀ ਵੱਧ ਜਾਣਗੀਆਂ। ਖਾਸ ਕਰਕੇ ਹੁਣ ਤੇ MLA ਨੇ ਖੁਦ ਕਹਿ ਦਿੱਤਾ ਹੈ ਕਿ ਜਿਹੜਾ ਵੀ ਮੌਤ ਦਾ ਕਾਰਨ ਬਣਿਆ ਉਸ ਦੇ ਖਿਲਾਫ ਕਾਨੂੰਨੀ ਕਾਰਵਾਈ ਕੀਤੀ ਜਾਏਗੀ। ਜੇਕਰ ਵਿਧਾਇਕ ਨੇ ਬੋਲ ਕਹਿ ਦਿੱਤੇ ਨੇ, ਜੇਕਰ ਵਿਧਾਇਕ ਵਾਕਈ ਇਹ ਬੋਲ ਪੁਗਾ ਦਿੰਦੇ ਨੇ ਤਾਂ ਇਸ ਦਾ ਮਤਲਬ ਸਾਫ਼ ਹੋ ਜਾਵੇਗਾ ਕਿ ਜਿਹੜਾ ਜਿਹੜਾ ਮੌਤ ਦਾ ਕਾਰਨ ਬਣਿਆ ਉਸ ਦੇ ਖਿਲਾਫ ਫਿਰ ਕੀ ਸੁਸਾਈਡ ਦੇ ਲਈ ਉਕਸਾਉਣ ਦੇ ਲਈ ਜਾਂ ਫਿਰ ਇਸ ਤਰ੍ਹਾਂ ਦੇ ਹਾਲਾਤ ਬਣਾਉਣ ਦੇ ਲਈ ਇਸ ਤਰ੍ਹਾਂ ਦੀਆਂ ਧਾਰਾਵਾਂ ਦੇ ਵਿੱਚ ਪਰਚਾ ਦਰਜ ਹੋ ਜਾਂਦਾ ਹੈ, ਤਾਂ ਫਿਰ ਇਸ ਵਿੱਚ ਜਿਹੜੇ ਮੌਤ ਦੇ ਕਾਰਨ ਬਣੇ ਨੇ ਲੋਕ, ਜਾਂਚ ਪੜਤਾਲ ਦੇ ਵਿੱਚ ਜੋ ਦੋਸ਼ੀ ਪਾਏ ਜਾਂਦੇ ਨੇ ਉਹ ਫਿਰ ਨਹੀਂ ਬਚ ਸਕਣਗੇ ਕਿਸੇ ਵੀ ਹਾਲ ਦੇ ਵਿੱਚ। ਖਾਸ ਕਰਕੇ PA ਲਾਡੀ ਦੀ ਵਿਧਾਇਕ ਵੱਲੋਂ ਛੁੱਟੀ ਕਰ ਦੇਣਾ ਤੇ ਉਸ ਤੋਂ ਬਾਅਦ ਜੇਕਰ ਕਾਨੂੰਨੀ ਕਾਰਵਾਈ ਵੀ ਹੋ ਜਾਂਦੀ ਹੈ, ਜਿਵੇਂ ਕਿ ਵਿਧਾਇਕ ਨੇ ਖੁਦ ਭਰੋਸਾ ਦਵਾ ਦਿੱਤਾ ਹੈ, ਤਾਂ ਉਸ ਦੇ ਨਾਲ ਸਾਫ਼ ਹੋ ਜਾਵੇਗਾ ਕਿ PA ਲਾਡੀ ਦੀ ਭੂਮਿਕਾ ਕਿਸ ਹੱਦ ਤੱਕ ਕਿਸ ਕਦਰ ਸੀ ਔਰ ਜਿਹੜੇ ਉਹ 15 ਲੱਖ ਰੁਪਈਆ ਇਸ ਪਰਿਵਾਰ ਤੋਂ ਜਸ਼ਨ ਤੋਂ ਇਕੱਠਾ ਕੀਤਾ ਗਿਆ, ਉਹ ਪੈਸੇ ਆਖਰਕਾਰ ਗਏ ਤੇ ਗਏ ਕਿੱਥੇ? ਇਹ ਪੁੱਛ ਪੜਤਾਲ ਦੇ ਵਿੱਚ ਤੇ ਆਉਣ ਵਾਲੇ ਸਮੇਂ ਦੇ ਵਿੱਚ ਜਾਂਚ ਪੜਤਾਲ ਵਿੱਚ, ਇਨਵੈਸਟੀਗੇਸ਼ਨ 'ਚ ਪਤਾ ਲੱਗੇਗਾ। ਫਿਲਹਾਲ 3-4 ਦਿਨ ਬਾਅਦ ਦੀ ਜੋ ਤੱਕ ਦੀ ਅਪਡੇਟ ਸੀ ਔਰ ਖਾਸ ਕਰਕੇ ਅੱਜ ਦੀ ਤਾਜ਼ਾ ਡਿਵੈਲਪਮੈਂਟ ਇਹ ਹੈ ਕਿ ਇਨਸਾਫ ਏ ਜਸ਼ਨ ਕਮੇਟੀ ਦਾ ਗਠਨ ਵੀ ਹੋ ਚੁੱਕਾ ਹੈ 51 ਮੈਂਬਰੀ ਦਾ, ਜਿਸ ਦੇ ਵਿੱਚ ਮੈਂਬਰਾਂ ਦੀ ਗਿਣਤੀ ਵਧਾਈ ਵੀ ਜਾ ਸਕਦੀ ਹੈ, ਸਾਨੂੰ ਜਾਣਕਾਰੀ ਮਿਲੀ ਹੈ। ਜਿਵੇਂ ਕੋਈ ਨਵੀਂ ਜਾਣਕਾਰੀ ਆਵੇਗੀ, ਕੋਸ਼ਿਸ਼ ਕਰਾਂਗੇ ਜਸ਼ਨ ਦੇ ਇਸ ਕੇਸ ਦੇ ਵਿੱਚ ਉਹ ਜਾਣਕਾਰੀ ਵੀ ਤੁਹਾਡੇ ਨਾਲ ਸਾਂਝੀ ਕੀਤੀ ਜਾਵੇ। ਫਿਲਹਾਲ ਤੁਸੀਂ ਬਣੇ ਰਹੋ ABC Punjab ਦੇ ਨਾਲ।